ਕੋਲ ਜਾਂਦਾ, ਉਹ ਤਾਂ ਸਾਨੂੰ ਇਕੱਠੇ ਰੋਟੀ ਖਵਾਉਂਦੀ ਐ।
ਹੁਣ ਤੂੰ ਜ਼ਬਾਨ ਲੜਾਉਣਾ ਮੇਰੇ ਨਾਲ, ਤਾਂ ਹੀ ਤੇਰਾ ਪਿਓ ਕਹਿੰਦਾ ਹੁੰਦਾ ਤੇਰੀਆਂ ਵੱਡਾ ਹੋ ਕੇ ਪੁੰਛਾਂ ਚਕਾਊ। ਪੁੱਤ, ਤੂੰ ਰੋਟੀ ਖਾ, ਮੈਂ ਫਲ ਫਰੂਟ ਲੈ ਕੇ ਆਉਣੀ ਆ ਤੇਰੇ ਲਈ। ਲੈ ਪੁੱਤ, ਕੇਲਾ।
ਮਾਮੇ, ਇੱਕ ਕੇਲਾ ਹੈਪੀ ਨੂੰ ਦੇ ਦੋ।
ਪੁੱਤ, ਅੱਧਾ ਅੱਧਾ ਕਰਕੇ ਖਾ ਲਓ, ਜਿਆਦੇ ਕੇਲੇ ਨਹੀਂ ਖਾਈਦੇ ਹੁੰਦੇ, ਉਹਦੇ ਨਾਲ ਕਬਜ਼ ਹੋ ਜਾਂਦੀ ਆ। ਕੱਲ ਜੈ ਵੱਡੇ ਦੇ ਦੋ ਕੇਲੇ ਖਾ ਲਏ, ਮੈਨੂੰ ਤਾਂ ਆਪ ਕਬਜ਼ ਹੋਈ ਪਈ ਆ। ਫਿਰ ਤੁਹਾਨੂੰ ਕਿੱਥੇ ਅਸੀਂ ਡਾਕਟਰਾਂ ਦੇ ਚੱਕੀ ਫਿਰਾਂਗੇ।
ਤੈਨੂੰ ਦੇਵਾਂ ਕਬਜ਼ ਖੋਲਣ ਵਾਲੀਆਂ ਗੋਲੀਆਂ ਨਾ। ਆਪਦੇ ਮੁੰਡੇ ਨੂੰ ਤਾਂ ਤੂੰ ਕੇਲੇ ਐ ਧੱਕੀ ਜਾਨੀ ਐ ਜਿਵੇਂ ਕਲਾੜੀ 'ਚ ਗੰਨਾ ਧੱਕਦੇ ਹੁੰਦੇ ਨੇ, ਉਦੋਂ ਨਹੀਂ ਹੁਣ ਕਬਜ਼ ਹੁੰਦੀ।
ਮੇਰੀ ਗੱਲ ਸੁਣਿਓ, ਆਇਓ ਜੀ ਇੱਧਰ।
ਕੀ ਸੁਣਾਵੇਂਗੀ ਤੂੰ? ਸਾਰਾ ਕੁਝ ਮੈਂ ਆਪਦੇ ਅੱਖੀਂ ਦੇਖ ਲਿਆ, ਤਾਂ ਹੀ ਤਾਂ ਕੁੜੀਆਂ ਕਹਿ ਦਿੰਦੀਆਂ ਨੇ ਵੀ ਪੇਕੇ ਮਾਵਾਂ ਨਾਲ ਹੁੰਦੇ ਨੇ। ਉਹ ਦਿਨ ਯਾਦ ਕਰ ਜਦ ਆਪਾਂ ਨਾਨਕੇ ਜਾਂਦੇ ਸੀ, ਮਾਮਾ ਮਾਮੀ ਦੇਖ ਲੈ ਕਿੰਨਾ ਪਿਆਰ ਕਰਦੇ ਸੀ, ਯਾਦ ਕਰ।
ਮੈਨੂੰ ਮਾਫ ਕਰ ਦਿਓ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅੱਜ ਤੋਂ ਬਾਅਦ ਮੈਂ ਨਣਦ ਦੇ ਜਵਾਕਾਂ ਨੂੰ ਬਰਾਬਰ ਦਾ ਦਰਜਾ ਦਊਂਗੀ।
ਓਏ ਆਜੋ ਜਵਾਕੋ, ਓਏ ਕਿੱਧਰ ਭਾਗੇ?